ਪੰਜਾਬੀਓ, ਜੇ ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਦੇ ਹੋ ਤਾਂ ਉਹਨਾਂ ਦੇ ਉਪਦੇਸ਼ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਆਓ ਨੇਚਰ ਲਵਰ ਬਣੀਏ। ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਇਹ ਸਕੀਮ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਪੁਰਬ 'ਤੇ ਸ਼ੁਰੂ ਕੀਤੀ ਗਈ ਹੈ। ਇਸ ਦੇ ਤਹਿਤ ਤੁਸੀਂ ਪੰਜ ਬੂਟੇ ਲਗਾ ਕੇ ਪਾਲੋਗੇ ਅਤੇ ਉਹ ਬੂਟੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਤੁਹਾਨੂੰ ਫ੍ਰੀ ਮੁਹੱਈਆ ਕਰਵਾਏ ਜਾਣਗੇ। ਉਸ ਦੇ ਵਿੱਚ ਤੁਸੀਂ ਇੱਕ ਕੰਮ ਹੋਰ ਵੀ ਕਰ ਸਕਦੇ ਹੋ ਕਿ ਆਪਣੇ ਪਿੰਡ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਅਨਾਉਂਸਮੈਂਟ ਕਰਵਾਓ ਅਤੇ ਜਿਹਨੂੰ ਜਿਹਨੂੰ ਬੂਟੇ ਚਾਹੀਦੇ ਹੋਣ, ਵਿਰਾਸਤੀ ਪੰਜਾਬ ਦੇ ਬੂਟੇ ਚਾਹੀਦੇ ਹੋਣ ਲਗਾਉਣ ਦੇ ਲਈ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਅਸੀਂ ਤੁਹਾਨੂੰ ਤੁਹਾਡੇ ਮੁਹੱਲੇ, ਤੁਹਾਡੇ ਪਿੰਡ ਪਹੁੰਚਦੇ ਕਰਾਂਗੇ ਫ੍ਰੀ ਆਫ ਕੋਸਟ। ਅਤੇ ਜਿਨ੍ਹਾਂ ਸਾਥੀਆਂ ਕੋਲ ਜਗ੍ਹਾ ਨਹੀਂ, ਉਹਨਾਂ ਦੇ ਲਈ ਵੀ ਗ੍ਰੀਨ ਪੰਜਾਬ ਮਿਸ਼ਨ ਟੀਮ ਜਗ੍ਹਾ ਦਾ ਪ੍ਰਬੰਧ ਕਰੇਗੀ, ਪਰ ਤੁਹਾਨੂੰ ਬੂਟਾ ਲਗਾਉਣ ਤੋਂ ਪਾਲਣ ਤੱਕ, ਸੰਭਾਲਣ ਤੱਕ ਅਸੀਂ ਤੁਹਾਡੇ ਨਾਮ ਦਾ ਬੂਟਾ ਪਾਲਾਂਗੇ। ਮਾਲੀ ਦੀ ਜਿਹੜੀ ਸੇਵਾ ਵਾ ਉਹ ਤੇਰ੍ਹਾਂ ਸੌ ਤੇਰ੍ਹਾਂ ਰੁਪਏ ਉਹ ਤੁਹਾਨੂੰ ਭੇਟ ਕਰਨੀ ਪਵੇਗੀ। ਤੁਹਾਡਾ ਤੁਹਾਡੇ ਨਾਂ ਦਾ ਬੂਟਾ ਅਸੀਂ ਲਾ ਕੇ ਸੰਭਾਲਾਂਗੇ ਜੇ ਤੁਹਾਡੇ ਕੋਲ ਜਗ੍ਹਾ ਨਹੀਂ। ਅਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਆਪਾਂ ਸਾਰੇ ਨੇਚਰ ਲਵਰ ਬਣ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸੰਕਲਪ ਨੂੰ ਅਮਲੀ ਜਾਮਾ ਪਹਿਨਾ ਸਕੀਏ।